Westjet ਦੇ ਕੁਝ ਯਾਤਰੀ ਜਲਦੀ ਹੀ ਆਪਣੀਆਂ ਉਡਾਨਾਂ ਤੇ ਬਿਨਾਂ ਕਿਸੇ ਕੀਮਤ ਦੇ ਜੁੜੇ ਰਹਿਣ ਦੇ ਯੋਗ ਹੋਣਗੇ ਵਾਈਫਾਈ ਦੇ ਨਾਲ, ਕਿਉਂਕਿ ਏਅਰਲਾਈਨ ਗਾਹਕਾਂ ਨੂੰ ਮੁਫਤ ਇਨ ਫਲਾਈਟ ਵਾਈਫਾਈ ਦੀ ਪੇਸ਼ਕਸ਼ ਕਰਨ ਦੀ ਯੋਜਨਾ ਬਣਾ ਰਹੀ ਹੈ। ਕੈਲਗਰੀ ਆਧਾਰਿਤ ਕੈਰੀਅਰ ਨੇ ਬੁੱਧਵਾਰ ਨੂੰ ਟੈਲਸ ਦੇ ਨਾਲ ਇਸ ਨਵੀਂ ਬਹੁਸਾਲ ਦੀ ਸਾਂਝੇਦਾਰੀ ਦਾ ਐਲਾਨ ਕੀਤਾ, ਜੋ Westjet ਦੇ ਰਿਵਾਰਡ ਮੈਂਬਰਾਂ ਦੇ ਲਈ ਮੁਫਤ ਦੇ ਵਿੱਚ high speed internet on board ਲਿਆਏਗੀ। Westjet ਗਰੁੱਪ ਦੇ ਕਾਰਜਕਾਰੀ ਉਪ ਪ੍ਰਧਾਨ ਨੇ ਕਿਹਾ ਹੈ ਕਿ ਟੈਲਸ ਦੇ ਨਾਲ ਸਾਡੀ ਭਾਈਵਾਲੀ ਰਾਹੀਂ ਅਸੀਂ ਸਟਾਰਲਿੰਕ ਦੀ ਇਨ ਫਲਾਈਟ ਕਨੈਕਟੀਵਿਟੀ ਦੀ ਪੇਸ਼ਕਸ਼ ਕਰਕੇ ਕੈਨੇਡੀਅਨ ਏਅਰਲਾਈਨ ਉਦਯੋਗ ਦੇ ਵਿੱਚ ਇੱਕ ਨਵਾਂ ਮਿਆਰ ਸਥਾਪਿਤ ਕਰ ਰਹੇ ਹਾਂ ਤੇ ਟੈਲਸ ਦਾ ਧੰਨਵਾਦ ਅਸੀਂ ਇਨ ਫਲਾਈਟ ਤਜਰਬੇ ਨੂੰ Westjet ਰਿਵਾਰਡਸ ਮਹਿਮਾਨਾਂ ਦੇ ਲਈ ਮੁਫਤ ਦੇ ਵਿੱਚ ਲਿਆਉਣ ਦੇ ਯੋਗ ਹਾਂ। Westjet ਨੇ ਕਿਹਾ ਹੈ ਕਿ ਉਹ 2025 ਦੇ ਅੰਤ ਤੱਕ ਆਪਣੇ ਆਧੁਨਿਕ ਨੈਰੋ ਬਾਡੀ ਜਿਹੜੀ ਹੈ ਉਹ ਫਲੀਟ ਦੇ ਉੱਤੇ ਵਾਈਫਾਈ ਸਥਾਪਨਾ ਨੂੰ ਪੂਰਾ ਕਰਨ ਤੇ 2026 ਦੇ ਅੰਤ ਤੱਕ ਜਿਹੜੇ ਨੇ ਉਹ ਬਾਕੀ ਦੇ ਵਾਈਡ ਬਾਡੀ ਜਹਾਜ਼ਾਂ ਨੂੰ ਅਪਗ੍ਰੇਡ ਕਰਨ ਦੀ ਯੋਜਨਾ ਬਣਾ ਰਹੇ ਨੇ। ਕੈਰੀਅਰ ਨੇ ਦਾਅਵਾ ਕੀਤਾ ਹੈ ਕਿ ਸਟਾਰਲਿੰਕ ਦੀ ਇਨ ਫਲਾਈਟ ਕਨੈਕਟੀਵਿਟੀ ਦੀ ਪੇਸ਼ਕਸ਼ ਕਰਨ ਵਾਲੀ ਇਹ ਉੱਤਰੀ ਅਮਰੀਕਾ ਦੀ ਸਭ ਤੋਂ ਵੱਡੀ ਤੇ ਪਹਿਲੀ ਵਪਾਰਕ ਬੋਇੰਗ 737 ਏਅਰਲਾਈਨ ਸੀ। ਇਹ ਕਦਮ Westjet ਨੂੰ ਟੋਰਾਂਟੋ ਆਧਾਰਿਤ ਪੋਰਟਰ ਏਅਰਲਾਈਨਜ਼ ਦੇ ਬਰਾਬਰ ਲਿਆਉਂਦੀ ਹੈ, ਜੋ ਆਪਣੀਆਂ ਉਡਾਨਾਂ ਤੇ ਮੁਫਤ ਵਾਈਫਾਈ ਦੀ ਪੇਸ਼ਕਸ਼ ਵੀ ਕਰਦਾ ਹੈ। Westjet ਨੇ ਕਿਹਾ ਹੈ ਕਿ ਆਉਣ ਵਾਲੇ ਮਹੀਨਿਆਂ ਦੇ ਵਿੱਚ Westjet ਦੇ ਰਿਵਾਰਡ ਮੈਂਬਰਾਂ ਤੇ ਟੈਲਸ ਗਾਹਕਾਂ ਦੇ ਲਈ ਵਾਧੂ ਵਿਸ਼ੇਸ਼ ਲਾਭਾਂ ਦਾ ਐਲਾਨ ਕੀਤਾ ਜਾਏਗਾ। Westjet ਯਾਤਰੀ ਜੋ ਮੁਫਤ ਇਨ ਫਲਾਈਟ ਵਿਕਲਪ ਦੀ ਵਰਤੋਂ ਕਰਨ ਦੀ ਉਮੀਦ ਕਰ ਰਹੇ ਨੇ, ਇੱਕ ਇਨਾਮ ਖਾਤਾ ਜਿਹੜਾ ਹੈ ਉਹ ਆਨਲਾਈਨ ਬਣਾ ਕੇ ਅਜਿਹਾ ਕਰ ਸਕਦੇ ਨੇ। ਪਿਛਲੇ ਮਹੀਨੇ Westjet ਨੇ ਕਿਹਾ ਹੈ ਕਿ ਉਹ ਆਪਣੇ ਸਭ ਤੋਂ ਘੱਟ ਕੀਮਤ ਵਾਲੇ ਕਿਰਾਇਆਂ ਨੂੰ ਅਲਟਰਾ ਬੇਸਿਕ ਦੇ ਰੂਪ ਦੇ ਵਿੱਚ ਦੁਬਾਰਾ ਜਿਹੜਾ ਉਹ ਬ੍ਰਾਂਡ ਕਰ ਰਿਹਾ ਹੈ, ਇੱਕ ਮੁਫਤ ਕੈਰੀ ਔਨ ਬੈਗ ਨੂੰ ਖਤਮ ਕਰ ਰਿਹਾ ਹੈ ਤੇ ਆਪਣੇ ਆਪ ਹੀ ਬੈਠਣ ਦੀ ਵਿਵਸਥਾ ਕਰ ਰਿਹਾ ਹੈ। ਇੱਕ ਨਵੀਂ ਰੈਂਟਲ ਰਿਪੋਰਟ ਦਰਸਾਉਂਦੀ ਹੈ ਕਿ ਵੈਨਕੂਵਰਿਸਟ ਟੋਰਾਂਟੋ ਤੇ ਮੌਂਟਰੀਅਲ ਦੇ ਵਿੱਚ ਆਪਣੇ ਹਮਰੁਤਬਾ ਦੇ ਮੁਕਾਬਲੇ ਕਿਰਾਏ ਦੇ ਆਪਣੇ ਤਨਖਾਹ ਦਾ ਕਾਫੀ ਜ਼ਿਆਦਾ ਭੁਗਤਾਨ ਕਰ ਰਹੇ ਨੇ। ਰਾਇਲ ਲੇਪੇਜ ਦੀ ਰਿਪੋਰਟ ਸੁਝਾਅ ਦਿੰਦੀ ਹੈ ਕਿ ਵੈਨਕੂਵਰ ਕੈਨੇਡਾ ਦੀ ਸਭ ਤੋਂ ਮਹਿੰਗੀ ਰੀਅਲ ਏਸਟੇਟ ਮਾਰਕੀਟ ਦੇ ਵਿੱਚ ਕਿਰਾਏਦਾਰਾਂ ਦੇ ਵਿੱਚੋਂ 27% ਆਪਣੀ ਕੁੱਲ ਆਮਦਨ ਦਾ ਅੱਧੇ ਤੋਂ ਵੱਧ ਕਿਰਾਏ ਦੇ ਖਰਚਿਆਂ ਤੇ ਲਗਾ ਰਹੇ ਨੇ। 16% ਦੀ ਰਾਸ਼ਟਰੀ ਔਸਤ ਤੋਂ ਬਹੁਤ ਉੱਪਰ ਤੇ ਟੋਰਾਂਟੋ ਦੇ ਵਿੱਚ 19% ਤੇ ਮੌਂਟਰੀਅਲ 10% ਦੇ ਵਿੱਚ ਕਿਰਾਏਦਾਰਾਂ ਨਾਲੋਂ ਵੱਧ ਹੈ। ਇੱਕ ਆਨਲਾਈਨ ਕਿਰਾਏ ਦੇ ਪਲੇਟਫਾਰਮ live.rent ਦੇ ਅਪ੍ਰੈਲ ਦੇ ਅੰਕੜਿਆਂ ਨੇ ਵੈਨਕੂਵਰ ਦੇ ਕਿਰਾਏਦਾਰਾਂ ਦੇ ਲਈ ਗਿਣਤੀ ਹੋਰ ਵੀ ਉੱਚੀ ਰੱਖੀ, ਜੋ ਸੁਝਾਅ ਦਿੰਦੇ ਨੇ ਕਿ ਕੁਝ ਆਪਣੀ ਮਹੀਨਾਵਾਰ ਤਨਖਾਹ ਦਾ 60% ਤੋਂ ਵੱਧ ਭੁਗਤਾਨ ਕਰਦੇ ਨੇ। ਇਹ BC ਤੋਂ ਸਿਫਾਰਿਸ਼ ਕੀਤੇ 30% ਕਿਰਾਇਆ ਤੋਂ ਆਮਦਨ ਅਨੁਪਾਤ ਤੋਂ ਦੁੱਗਣਾ ਹੈ।
ਅਤੇ ਫਿਰ ਵੀ ਵੈਨਕੂਵਰ ਦੀਆਂ ਤਨਖਾਹਾਂ ਜਿਹੜੀਆਂ ਨੇ ਉਹ ਰਫ਼ਤਾਰ ਨਹੀਂ ਫੜ ਰਹੀਆਂ। ਉਦਾਹਰਨ ਦੇ ਲਈ 2021 ਦੀ ਮਰਦਮਸ਼ੁਮਾਰੀ ਦੇ ਅਨੁਸਾਰ ਮੈਟਰੋ ਦੇ ਵਿੱਚ ਔਸਤ ਘਰੇਲੂ ਆਮਦਨ $90,000 ਸੀ। ਟੋਰਾਂਟੋ ਦੇ ਵਿੱਚ ਇਹ $97,000 ਸੀ। ਰਾਇਲ ਲੇਪੇਜ ਦੀ ਰਿਪੋਰਟ ਕਹਿੰਦੀ ਹੈ ਕਿ ਇਹ ਸਿਰਫ ਵੈਨਕੂਵਰ ਨਹੀਂ ਹੈ। BC ਦੇ ਵਿੱਚ 23% ਕਿਰਾਏਦਾਰ ਆਪਣੀ ਤਨਖਾਹ ਦਾ 30% ਤੱਕ ਕਿਰਾਏ ਤੇ ਖਰਚ ਕਰ ਰਹੇ ਨੇ, ਜਦਕਿ 42% ਆਪਣੀ ਕੁੱਲ ਆਮਦਨ ਦਾ 50% ਤੱਕ ਕਿਰਾਏ ਤੇ ਖਰਚ ਕਰ ਰਹੇ ਨੇ, ਜਿਸ ਦੇ ਨਾਲ ਜੀਵਨ ਦੀ ਉੱਚ ਕੀਮਤ ਲਈ ਥੋੜਾ ਕੁਝ ਹੀ ਬਚਿਆ ਹੈ। BC ਵਿੱਚ ਸਰਵੇਖਣ ਕੀਤੇ ਗਏ ਲੋਕਾਂ ਵਿੱਚੋਂ ਸਿਰਫ 27% ਨੇ ਕਿਹਾ ਕਿ ਉਹ ਅਗਲੇ 2 ਸਾਲਾਂ ਵਿੱਚ ਘਰ ਖਰੀਦਣ ਦੀ ਯੋਜਨਾ ਬਣਾ ਰਹੇ ਨੇ, ਜਦਕਿ 52% ਨੇ ਕਿਹਾ ਹੈ ਕਿ ਉਹ ਨਹੀਂ ਕਰਨਗੇ। ਸਰਵੇਖਣ ਦੇ ਲਈ ਹਿੱਲ ਤੇ ਨੋਲਟਨ ਨੇ 1506 ਕੈਨੇਡੀਅਨ ਬਾਲਗਾਂ ਦਾ ਸਰਵੇਖਣ ਕਰਨ ਦੇ ਲਈ ਲੇਜਰ ਓਪੀਨੀਅਨ ਆਨਲਾਈਨ ਪੈਨਲ ਦੀ ਵਰਤੋਂ ਕੀਤੀ, ਜੋ ਆਪਣੀ ਪ੍ਰਾਇਮਰੀ ਰਿਹਾਇਸ਼ ਕਿਰਾਏ ਤੇ ਲੈਂਦੇ ਨੇ। ਇਹ ਸਰਵੇਖਣ 7 ਤੇ 10 ਜੂਨ ਦੇ ਵਿਚਕਾਰ ਪੂਰਾ ਕੀਤਾ ਗਿਆ ਸੀ ਤੇ ਇਸ ਦੇ ਵਿੱਚ 20 ਵਿੱਚੋਂ 19 ਵਾਰ ਪਲੱਸ ਜਾਂ ਘੱਟੋ-ਘੱਟ 3% ਅੰਕਾਂ ਦੀ ਗਲਤੀ ਦਾ ਸੰਭਾਵਿਤ ਅੰਤਰ ਹੈ। ਅਮੀਰ ਦੇਸ਼ਾਂ ਦੇ ਰਿਹਾਇਸ਼ ਦੀ ਸਮਰੱਥਾ ਬਾਰੇ ਤਾਜ਼ਾ ਸਰਵੇ ਦੇ ਮੁਤਾਬਕ ਲੰਮੇ ਸਮੇਂ ਤੋਂ ਚੱਲ ਰਹੀ ਰਿਪੋਰਟ ਦੇ ਅਨੁਸਾਰ ਵੈਨਕੂਵਰ ਦੁਨੀਆ ਵਿੱਚ ਰਹਿਣ ਦੇ ਲਈ ਸਭ ਤੋਂ ਕਿਫਾਇਤੀ ਸਥਾਨਾਂ ਦੇ ਵਿੱਚੋਂ ਇੱਕ ਹੈ। 2024 ਦੀ ਡੈਮੋਗ੍ਰਾਫੀਆ ਇੰਟਰਨੈਸ਼ਨਲ ਹਾਊਸਿੰਗ ਅਫੋਰਡੇਬਿਲਟੀ ਰਿਪੋਰਟ ਦੇ ਅਨੁਸਾਰ ਵੈਨਕੂਵਰ ਹਾਂਗਕਾਂਗ ਤੇ ਸਿਡਨੀ ਆਸਟ੍ਰੇਲੀਆ ਤੋਂ ਬਾਅਦ ਤੀਜਾ ਸਭ ਤੋਂ ਘੱਟ ਕਿਫਾਇਤੀ ਹਾਊਸਿੰਗ ਮਾਰਕੀਟ ਸੀ। ਰਿਪੋਰਟ ਅਨੁਸਾਰ ਵੈਨਕੂਵਰ ਪਿਛਲੇ 16 ਸਾਲਾਂ ਦੇ ਵਿੱਚੋਂ ਹਰੇਕ ਲਈ ਪਹਿਲਾ, ਦੂਜਾ ਜਾਂ ਤੀਜਾ ਸਥਾਨ ਸਭ ਤੋਂ ਘੱਟ ਕਿਫਾਇਤੀ ਤੇ ਪ੍ਰਮੁੱਖ ਬਾਜ਼ਾਰ ਰਿਹਾ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।